ਪੰਜਾਬ ਸਰਕਾਰ ਆਪ ਦੇ ਦੁਆਰ, ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ ਪੰਜ ਤੇ ਛੇ ਦੇ ਵਿੱਚ ਅੱਜ ਜਿਹੜਾ ਕੈਂਪ ਲੱਗਿਆ ਵਾ, ਉਸ ਕੈਂਪ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਕੈਮਰਾ ਪਰਸਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਪਹਿਲਾਂ ਮਾਨਯੋਗ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਔਰ ਮਹਿੰਦਰ ਸਿੰਘ ਭੱਟੀ ਜੀ ਔਰ ਉਹਨਾਂ ਦੀ ਸਮੁੱਚੀ ਵਾਰਡ ਨੰਬਰ ਛੇ ਦੀ ਟੀਮ ਦੇ ਵਿੱਚ ਅੱਜ ਕੈਂਪ ਲੱਗਿਆ ਵਾ, ਪੰਜਾਬ ਦਾ ਪੁੱਤ ਭਗਵੰਤ ਮਾਨ। ਹਾਂਜੀ, ਸਰਾਜ, ਅੱਜ ਜਿਹੜਾ ਕੈਂਪ ਲੱਗਿਆ ਇੱਥੇ ਹਲਕਾ ਪੂਰਬੀ ਦੇ ਵਿੱਚ ਵਾਰਡ ਨੰਬਰ ਛੇ ਪੰਜ, ਕਿਹੜੇ ਕਿਹੜੇ ਕੰਮ ਹੋਏ?
ਵਿਧਾਨ ਸਭਾ ਹਲਕਾ ਪੂਰਬੀ ਦੀ ਪੂਰੀ ਸੰਤ ਸੰਗਤ ਨੂੰ, ਸਤਿਕਾਰਯੋਗ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ, ਨੌਜਵਾਨਾਂ, ਵੀਰਾਂ ਨੂੰ ਬੇਨਤੀ ਕਰਦਾ, ਵਧਾਈ ਦਿੰਦਾ ਵਾਂ। ਔਰ ਜਿਹੜਾ ਵਿਧਾਨ ਸਭਾ ਹਲਕਾ ਪੂਰਬੀ ਚ ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲੱਗਿਆ ਵਾ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਮਿਸ਼ਨ ਚਾਲੂ ਕੀਤਾ ਹੈ, ਆਪ ਦੀ ਸਰਕਾਰ ਆਪ ਦੇ ਦੁਆਰ ਜਾ ਕੇ ਕੰਮ ਕਰੂਗੀ। ਤੇ ਔਰ ਅੱਜ ਇਸ ਤਰ੍ਹਾਂ ਮਤਲਬ ਕਿ ਅਨੇਕਾਂ ਕੈਂਪ ਲੱਗ ਚੁੱਕੇ ਨੇ, ਹੋਰ ਵੀ ਕੈਂਪ ਲੱਗ ਵੀ ਰਹੇ ਨੇ, ਲ- ਲੱਗਦੇ ਵੀ ਰਹਿਣਗੇ। ਤੇ ਅੱਜ ਪੰਜ ਔਰ ਛੇ ਨੰਬਰ ਵਾਰਡ 'ਚ ਕੈਂਪ ਲੱਗਿਆ ਤੇ ਕੱਲ ਨੂੰ ਔਰ ਸੋਲਾਂ ਔਰ ਸਤਾਰਾਂ ਦੇ ਵਿੱਚ, ਨੌ ਔਰ ਦਸ ਦੇ ਵਿੱਚ ਕੈਂਪ ਲੱਗਣ ਜਾ ਰਿਹਾ। ਉਸ ਤੋਂ ਬਾਅਦ ਅ, ਹਰ ਦੋ ਦਿਨ ਛੱਡ ਕੇ ਕੈਂਪ ਲੱਗ ਰਿਹਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦਸ ਸੌ ਛਿਹੱਤਰ ਤੇ ਇੱਕ ਅ, ਨੰਬਰ ਜਾਰੀ ਕਰਕੇ ਤਰਤਾਲੀ ਸੁਵਿਧਾ ਦਿੱਤੀਆਂ ਨੇ, ਉਸ ਤੋਂ ਇਲਾਵਾ ਵੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਦਸ ਸੌ ਛਿਹੱਤਰ ਤੇ ਸਾਰੀਆਂ ਸੁਵਿਧਾ ਮੁਹੱਈਆ ਹੋਣਗੀਆਂ। ਮੇਨ ਮਕਸਦ ਕੀ ਹੈ ਸਰਕਾਰ ਦਾ, ਆਪ ਦੀ ਸਰਕਾਰ ਆਪ ਦੇ ਦੁਆਰ, ਵੀ ਜਿਵੇਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਲੋਕਾਂ ਦੇ ਘਰ ਘਰ ਜਾ ਕੇ, ਇਸੇ ਤਰ੍ਹਾਂ ਹੀ ਲੋਕਾਂ ਦੇ ਘਰ ਜਾ ਕੇ ਸਰਕਾਰ ਕੰਮ ਕਰੇ। ਪਹਿਲਾਂ ਦਿੱਲੀ ਦੇ ਵਿੱਚ ਕਰ ਰਹੀ ਹੈ ਤੇ ਹੁਣ ਪੰਜਾਬ ਦੇ ਵਿੱਚ ਕਰ ਰਹੀ ਹੈ।
ਸਰ, ਜਿਵੇਂ ਤੁਸੀਂ ਕਿਹਾ ਵੀ ਘਰ ਘਰ ਜਾ ਕੇ ਜਿਹੜੇ ਆ ਅਫਸਰ ਸਾਹਿਬਾਨ ਉੱਥੇ ਜਾ ਕੇ ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਕੰਮ ਕਰਨਗੇ, ਫਿਰ ਤੁਸੀਂ ਇਹ ਕੈਂਪ ਕਿਉਂ ਲਗਾ ਰਹੇ ਹੋ?
ਦਸ ਸੌ ਛਿਹੱਤਰ ਤੇ ਤਰਤਾਲੀ ਸੁਵਿਧਾ ਦਿੱਤੀਆਂ ਨੇ ਹਜੇ ਜਿਹੜੀਆਂ ਘਰ ਘਰ।
ਪਰ ਜਿਹੜੇ ਤੁਹਾਡੇ ਮੁਲਾਜ਼ਮ ਜਿਹੜੇ ਆ ਉਹ ਤਰਤਾਲੀ ਨਹੀਂ ਨਜ਼ਰ ਆ ਰਹੇ ਉਰੇ।
ਮੇਰੀ ਮੇਰੀ ਬੇ- ਮੇਰੀ ਮੇਰੀ ਬੇਨਤੀ ਸੁਣ ਲਓ, ਦਸ ਸੌ ਮਤਲਬ ਕਿ ਦਸ ਸੌ ਛਿਹੱਤਰ ਤੇ ਤਰਤਾਲੀ ਸੁਵਿਧਾ ਦਿੱਤੀਆਂ ਨੇ। ਬਾਕੀ ਜਿਹੜੇ ਕੰਮ ਰੁਕੇ ਸੀ ਪੁਰਾਣੇ ਸਮੇਂ ਦੇ, ਇਸ ਕਰਕੇ ਕੈਂਪ ਲਾ ਕੇ ਉਹ ਅ, ਖਤਮ ਕਰ ਰਹੇ ਆ। ਤੇ ਉਸ ਤੋਂ ਬਾਅਦ ਦਸ ਸੌ ਜਿਹੜੇ ਛਿਹੱਤਰ ਆ, ਉਹਦੇ ਤੇ ਸਾਰੀਆਂ ਸੁਵਿਧਾ ਆਉਣ ਵਾਲੇ ਸਮੇਂ 'ਚ ਸੌ ਤੋਂ ਸੌ ਪਰਸੈਂਟ ਉਹਦੇ ਤੇ ਮਿਲ ਕੇ ਜਾਰੀ ਹੋਣਗੀਆਂ। ਦਸ ਸੌ ਛਿਹੱਤਰ ਤੋਂ ਤੁਸੀਂ ਫੋਨ ਕਰੋਗੇ, ਤੁਹਾਡੇ ਘਰੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਘਰੇ ਕੰਮ ਕਰਨ ਆਊਗਾ। ਆਉਣ ਵਾਲੇ ਸਮੇਂ 'ਚ ਜਿਹੜਾ ਚੁਹੱਤਰ ਸਾਲ ਦਾ ਸਿਸਟਮ ਖਰਾਬ ਹੋਇਆ, ਉਹਨੂੰ ਸਹੀ ਕਰ ਰਹੇ ਆ, ਕਿਉਂਕਿ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ। ਪੌਣੇ ਦੋ ਸਾਲ 'ਚ ਜੋ ਰਿਕਾਰਡ ਤੋੜ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕੀਤੇ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੇ ਕੰਮ ਕੀਤੇ ਆ, ਪਿਛਲੇ ਪੰਦਰਾਂ ਸਾਲ 'ਚ ਨਹੀਂ ਹੋਏ। ਅੱਜ ਆਮ ਆਦਮੀ ਪਾਰਟੀ ਤੋਂ ਸਾਰੇ ਸਰਕਾਰ ਤੋਂ ਖੁਸ਼ ਨੇ ਪੰਜਾਬ ਵਾਸੀ ਔਰ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਤੇ ਸਰ, ਇੱਕ ਹੋਰ ਜਿਹੜਾ ਤੁਸੀਂ ਕਿਹਾ ਵੀ ਘਰ ਘਰ ਇੱਕ ਜਿਹੜਾ ਰਾਸ਼ਨ ਲੋਕਾਂ ਨੂੰ ਮਿਲੇਗਾ, ਕਿਆ ਉਰੇ ਲੁਧਿਆਣੇ ਦੇ ਵਿੱਚ ਇਹ ਮੁਹਿੰਮ ਹਜੇ ਤੱਕ ਤੁਸੀਂ ਕੋਈ ਨਜ਼ਰ ਨਹੀਂ ਆਈ ਹੈਗੀ?
ਭੈਣ ਜੀ, ਜਦੋਂ ਬੱਚਾ ਜਨਮ ਲੈਂਦਾ ਵਾ, ਇੱਕ ਦਿਨ 'ਚ ਵੱਡਾ ਨਹੀਂ ਹੋ ਜਾਂਦਾ ਵਾ। ਹਜੇ ਥੋੜੇ ਦਿਨ ਹੋਏ ਨੇ, ਉਦੋਂ ਮਗੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਉਹ ਮੁਹਿੰਮ ਸ਼ੁਰੂ ਕੀਤੀ ਹੈ। ਇੱਕ ਦਿਨ 'ਚ ਸਾਰਾ ਕੁਝ ਨਹੀਂ ਹੋ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਘਰ ਘਰ ਰਾਸ਼ਨ ਵੀ ਪਹੁੰਚੂਗਾ, ਘਰੇ ਜਾ ਕੇ ਜਨਮ ਸਰਟੀਫਿਕੇਟ ਬਣੂਗਾ, ਘਰੇ ਜਾ ਕੇ ਰਾਸ਼ਨ ਕਾਰਡ ਬਣੂਗਾ, ਘਰੇ ਜਾ ਕੇ ਆਧਾਰ ਕਾਰਡ ਬਣੂਗਾ, ਸਾਰਾ ਘਰ ਜਾ ਕੇ ਹੋਊਗਾ।
ਜਿਵੇਂ ਤੁਸੀਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ ਬਈ ਸਾਰੀਆਂ ਸੁਵਿਧਾਵਾਂ ਮਿਲ ਰਹੀਆਂ ਹੈ, ਸਰਕਾਰ ਬਣੀ ਨੂੰ ਬਹੁਤ ਦੇਰ ਹੋ ਗਈ ਹੈ, ਪੰ- ਅ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਮਹਿਲਾਵਾਂ ਨੂੰ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਣਾ, ਕਿਆ ਉਹ ਹਜੇ ਤੱਕ ਮੁਹਿੰਮ ਕਿਉਂ ਨਹੀਂ ਲੱਗ?
ਸਤਕਾਰ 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 ਸਤਕਾਰਯੋਗ ਭੈਣ ਜੀ, ਸਤਕਾਰਯੋਗ ਭੈਣ ਜੀ, ਪੌਣੇ ਦੋ ਸਾਲ ਦੇ ਵਿੱਚ ਜਿੰਨੀਆਂ ਗਰੰਟੀਆਂ ਤੇ ਸ਼ੁਰੂਆਤ ਹੋ ਗਈ। ਛੇ ਸੌ ਯੂਨਿਟ ਦੀ ਗਰੰਟੀ ਛੇ ਮਹੀਨੇ ਦੇ ਵਿੱਚ ਸ਼ੁਰੂਆਤ ਹੋ ਗਈ ਆ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ? ਸਾਢੇ ਚਾਰ ਸਾਲ ਜਦੋਂ ਪੂਰੇ ਹੋ ਜਾਂਦੇ ਸੀਗੇ, ਜਦੋਂ ਸਰਕਾਰ ਦੇ ਮੁੜ ਕੇ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਜਦੋਂ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ ਉਦੋਂ ਮਤਲਬ ਕਿ ਕੰਮ ਚਾਲੂ ਹੁੰਦੇ ਸੀਗੇ। ਸਾਡੀ ਸਰਕਾਰ ਨੇ ਛੇ ਸੌ ਯੂਨਿਟ ਹਰ ਘਰ ਵਾਸਤੇ ਫ੍ਰੀ ਛੇ ਮਹੀਨੇ ਹੀ ਦੇਤਾ। ਆਮ ਆਦਮੀ ਕਲੀਨਿਕਾਂ ਅੱਠ ਸੌ ਬਣ ਗਈਆਂ ਨੇ। ਤੀਜੀ ਗਰੰਟੀ ਸੀਗੀ ਜਿਹੜੀ ਨੌ ਮਤਲਬ ਕਿ ਜਿਹੜੇ
ਅਗਵਾਈ ਦੇ ਵਿੱਚ ਹਲਕਾ ਪੂਰਬੀ ਦੇ ਵਿੱਚ ਵਾਰਡ ਨੰਬਰ ਛੇ ਔਰ ਪੰਜ ਦੇ ਵਿੱਚ ਕੈਂਪ ਲੱਗਿਆ ਸਰਕਾਰ ਆਪ ਦੇ ਦੁਆਰ, ਕੀ ਕਹਿਣਾ ਚਾਹੋਗੇ?
ਜੀ, ਮੈਂ ਮਹਿੰਦਰ ਸਿੰਘ ਭੱਟੀ, ਵਾਰਡ ਨੰਬਰ ਛੇ, ਆਮ ਆਦਮੀ ਪਾਰਟੀ ਤੋਂ। ਅੱਜ ਇਹ ਜੋ ਕੈਂਪ ਲੱਗਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਲੱਗਾ ਹੈ ਅਤੇ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਯਤਨਾਂ ਸਦਕਾ ਦੁਆਰਾ ਅੱਜ ਇਹ ਕੈਂਪ ਜੋ ਹਲਕਾ ਪੰਜ ਔਰ ਛੇ ਦੇ ਵਿੱਚ ਸਾਂਝੇ ਤੌਰ ਤੇ ਲਗਾਇਆ ਗਿਆ ਹੈ। ਇਸ ਕੈਂਪ ਲਾਉਣ ਦਾ ਮਕਸਦ ਇਹੀ ਹੈ ਕਿ ਆਮ ਜੋ ਪਬਲਿਕ ਹੈ, ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਜਾਂ ਸਰਕਾਰੀ ਕਿਤੇ ਵੀ ਅਦਾਰੇ ਦੇ ਵਿੱਚ ਜਾ ਕੇ ਕੋਈ ਖੱਜਲ ਖੁਆਰੀ ਨਾ ਹੋਣਾ ਪਵੇ, ਕਿਉਂਕਿ ਇਹ ਜੋ ਸਾਡਾ ਏਰੀਆ ਹੈ, ਇਹ ਇੱਕ ਲੇਬਰ ਏਰੀਆ ਹੈ, ਸਲਮ ਏਰੀਆ ਕਹਿ ਸਕਦੇ ਹਾਂ, ਜਿੱਥੇ ਕਿ ਕੋਈ ਵੀ ਬੰਦਾ ਕੰਮ ਕਰਾਉਣ ਜਾਂਦਾ ਤੇ ਉਹਦੇ ਵਿਚਾਰੀ ਦੀ ਦਿਹਾੜੀ ਟੁੱਟ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਜੋ ਕੈਂਪ ਲੱਗ ਰਹੇ ਹਨ, ਇੱਕ ਹੀ ਪਲੇਟਫਾਰਮ ਦੇ ਉੱਤੇ ਇੱਥੇ ਸਾਰੇ ਡਿਪਾਰਟਮੈਂਟ, ਜੋ ਤੁਹਾਡੇ ਕੋਈ ਵੀ ਡਾਕੂਮੈਂਟ ਨੇ ਉਹਨਾਂ ਨਾਲ ਸੰਬੰਧਿਤ, ਉਹਨਾਂ ਦੇ ਵਿੱਚ ਕੋਈ ਨਵਾਂ ਬਣਨਾ, ਕੋਈ ਕਰੈਕਸ਼ਨ ਕਰਨੀ ਹੈ, ਇੱਥੇ ਇਸ ਸਮੇਂ ਸਾਡੇ ਇਲਾਕੇ ਦੇ ਪਟਵਾਰੀ ਵੀ ਮੌਜੂਦ ਨੇ, ਐਮਐਲਏ ਸਾਹਿਬ ਵੀ ਬੈਠੇ ਨੇ। ਇੱਥੇ ਹੈਲਥ ਡਿਪਾਰਟਮੈਂਟ ਤੋਂ, ਬਿਲਡਿੰਗ ਬ੍ਰਾਂਚ ਤੋਂ, ਸੁਕੰਨਿਆ ਯੋਜਨਾ, ਸ਼ਗਨ ਸਕੀਮ, ਬਹੁਤ ਸਾਰੀਆਂ, ਜਿਸ ਤਰ੍ਹਾਂ ਕਿ ਤਰਤਾਲੀ ਸਕੀਮਾਂ ਹਨ ਜਿਨ੍ਹਾਂ ਦਾ ਇੱਥੇ ਨਾਲ ਦੀ ਨਾਲ ਹੀ ਨਿਪਟਾਰਾ ਕੀਤਾ ਜਾ ਰਿਹਾ ਹੈ।
ਤੇ ਮਾਨ ਸਾਹਿਬ ਵੱਲੋਂ ਕਿਹਾ ਗਿਆ ਵੀ ਰਾਸ਼ਨ ਘਰ ਘਰ ਪਹੁੰਚਾਇਆ ਜਾਊਗਾ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਜੀ, ਮਾਨ ਸਾਹਿਬ, ਦੇਖੋ, ਜੋ ਵੀ ਸਰਕਾਰ ਨੇ ਇਲੈਕਸ਼ਨਾਂ ਦੇ ਸਮੇਂ 'ਚ ਵਾਅਦੇ ਕੀਤੇ ਸੀ, ਤੇ ਉਹ ਪਹਿਲੀ ਸਰਕਾਰ ਆ ਜਿਸ ਨੇ ਆਉਂਦਿਆਂ ਹੀ ਆਪਣੇ ਵਾਅਦੇ ਇੱਕ ਇੱਕ ਕਰਕੇ ਪੂਰਾ ਕਰਨੇ ਸ਼ੁਰੂ ਕੀਤੇ ਹਨ। ਚਾਹੇ ਉਹ ਸ਼ਹੀਦਾਂ ਨੂੰ ਇੱਕ ਕਰੋੜ ਦਾ ਵਾਅਦਾ ਹੋਵੇ, ਤਿੰਨ ਸੌ ਯੂਨਿਟ ਬਿਜਲੀ ਮਾਫੀ ਦਾ ਵਾਅਦਾ ਹੋਵੇ ਜਾਂ ਕੋਈ ਹੋਰ ਵਾਅਦੇ ਹੋਣ, ਉਹ ਸਾਰੇ ਇੱਕ ਇੱਕ ਕਰਕੇ ਪੂਰੇ ਕਰ ਰਹੇ ਆ। ਇਹ ਜੋ ਰਾਸ਼ਨ ਸਕੀਮ ਹੈ, ਇਹ ਵੀ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਪਹਿਲਾਂ ਸਮੱਸਿਆ ਇਹ ਆਉਂਦੀ ਸੀ ਕਿ ਰਾਸ਼ਨ ਡਿਪੂਆਂ ਦੇ ਉੱਤੇ ਬਹੁਤ ਵੱਡੀਆਂ ਲਾਈਨਾਂ ਲੱਗਦੀਆਂ ਸਨ ਲੋਕਾਂ ਦੀਆਂ, ਉਹੀ ਗੱਲ ਆ ਜਾਂਦੀ ਹੈ ਕਿ ਦਿਹਾੜੀ ਖਰਾਬ ਹੁੰਦੀ ਸੀ, ਇੱਕ ਦਿਨ ਪਰਚੀਆਂ ਕੱਟੀਆਂ ਜਾਂਦੀਆਂ ਸੀ, ਦੂਏ ਦਿਨ ਕਣਕ ਦਿੱਤੀ ਜਾਂਦੀ ਸੀ। ਪਰ ਹੁਣ ਜੋ ਰਾਸ਼ਨ ਹੈ, ਉਹ ਆਮ ਬੰਦੇ ਦੇ ਘਰ ਘਰ ਪਹੁੰਚਿਆ ਜਾਊਗਾ ਤਾਂ ਜੋ ਉਹਨਾਂ ਦਾ ਕੀਮਤੀ ਸਮਾਂ ਕੋਈ ਖਰਾਬ ਨਾ ਹੋਵੇ।
ਜਿਹੜੇ ਨੀਲੇ ਕਾਰਡ ਕੱਟੇ ਗਏ ਸੀ, ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਮ ਚੜ੍ਹਨ ਵਾਲੇ ਰਹਿੰਦੇ ਆ, ਪਿਛਲੇ ਟਾਈਮ ਦੇ ਨਾਮ ਅਜੇ ਤੱਕ ਚੜ੍ਹੇ ਨਹੀਂ, ਲੋਕਾਂ ਦੀ ਕਣਕ ਨਹੀਂ ਮਿਲ ਰਹੀ, ਕਿਵੇਂ ਦੇਖਦੇ ਹੋ?
ਸੀ ਜੋ ਉਹ ਜੋ ਨੀਲੇ ਕਾਰਡਾਂ ਦੇ ਵਿੱਚ ਕੋਈ ਕਰੈਕਸ਼ਨਸ ਹੋਣੀ ਹੈ ਜਾਂ ਉਹ ਨੀਲੇ ਕਾਰਡ ਜੋ ਨਵੇਂ ਬਣਨੇ ਹਨ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਜੀਤ ਸਿੰਘ ਗਰੇਵਾਲ ਜੀ ਉਹਦੇ ਲਈ ਬਹੁਤ ਜ਼ਿਆਦਾ ਯਤਨਸ਼ੀਲ ਹੈ ਔਰ ਉਮੀਦ ਆ ਬਹੁਤ ਜਲਦੀ ਉਹ ਜੋ ਸਰਕਾਰੀ ਸਾਈਟ ਹੈ ਖੁੱਲ੍ਹ ਜਾਵੇਗੀ ਅਤੇ ਇਹ ਲੋਕਾਂ ਨੂੰ ਇਹ ਸਹੂਲਤ ਵੀ ਬਹੁਤ ਜਲਦੀ ਮਿਲ ਜਾਏਗੀ।
ਐਨ ਓ ਸੀ ਤੋਂ ਰਾਹਤ ਮਿਲੀ ਆ ਤੇ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਹਜੇ ਤੱਕ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਨੋਟੀਫਿਕੇਸ਼ਨ ਬਹੁਤ ਜਲਦੀ ਜਾਰੀ ਹੋ ਜਾਏਗਾ।
ਉਮੀਦ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਇਹ ਸਮੱਸਿਆ ਤੋਂ ਵੀ ਨਿਜਾਤ ਮਿਲ ਜਾਏਗੀ।
ਜਿਹੜੇ ਇਸ ਕੈਂਪ ਦਾ ਨਹੀਂ ਹਜੇ ਲਾਭ ਲੈ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਤਾਂ ਅਸੀਂ ਤਾਂ ਇਹੀ ਕਹਿ ਰਹੇ ਹਾਂ, ਕਿਉਂਕਿ ਅਸੀਂ ਇਸ ਕੈਂਪ ਦੇ ਲਈ ਦੇਖੋ ਗੁਰਦੁਆਰੇ, ਮੰਦਿਰ, ਸਭ ਜਗ੍ਹਾ ਤੇ ਅਨਾਉਂਸਮੈਂਟਸ ਕਰਾਈ ਹੈ ਔਰ ਬਕਾਇਦਾ ਇੱਕ ਸਪੀਕਰ ਵੀ ਇੱਕ ਆਟੋ ਦੇ ਉੱਤੇ ਵੀ ਗਲੀ ਗਲੀ ਦੇ ਵਿੱਚ ਅਨਾਉਂਸਮੈਂਟ ਕਰਾਈ ਹੈ। ਔਰ ਸਾਡੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਕੈਂਪਾਂ 'ਚ ਵੱਧ ਤੋਂ ਵੱਧ ਆਓ, ਇਹਨਾਂ ਕੈਂਪਾਂ ਦਾ ਲਾਹਾ ਲਓ ਤਾਂ ਜੋ ਤੁਸੀਂ ਆਪਣਾ ਕੀਮਤੀ ਸਮਾਂ ਬਚਾ ਸਕੋ ਤੇ ਇੱਕ ਹੀ ਪਲੇਟਫਾਰਮ ਤੇ ਆਪਣੇ ਕੰਮ ਕਰਵਾ ਸਕੋ।
ਸਰਕਾਰ ਬਣੇ ਨੂੰ ਬਹੁਤ ਟਾਈਮ ਹੋ ਚੁੱਕਿਆ ਹੈ। ਇੱਕ ਮਹਿਲਾਵਾਂ ਨਾਲ ਵਾਅਦਾ ਕੀਤਾ ਗਿਆ ਸੀ ਹਜ਼ਾਰ ਰੁਪਈਆ ਦੇਣ ਦਾ, ਉਹ ਵੀ ਹਜੇ ਤੱਕ ਪੂਰਾ ਨਹੀਂ ਹੋਇਆ। ਕਿਆ ਸਰਕਾਰ ਦੇ ਖਜ਼ਾਨੇ ਵਿੱਚ ਮਹਿਲਾਵਾਂ ਨੂੰ ਦੇਣ ਵਾਸਤੇ ਹੈ ਨਹੀਂ?
ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਾਡੀ ਜੋ ਮਾਨ ਸਰਕਾਰ ਹੈ ਉਹ ਆਪਣਾ ਇੱਕ ਇੱਕ ਵਾਅਦਾ ਪੂਰਾ ਕਰਨ ਲਈ ਵਚਨਬੱਧ ਹੈ। ਜਿੱਥੇ ਉਹਨਾਂ ਨੇ ਪਹਿਲਾਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਹਨ, ਇਹ ਵੀ ਵਾਅਦਾ ਬਹੁਤ ਹੀ ਜਲਦੀ ਪੂਰਾ ਹੋਣ ਜਾ ਰਿਹਾ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਦੇ ਕੋਲ ਮਹਿਲਾਵਾਂ ਲਈ ਪੈਸਾ ਨਹੀਂ ਹੈ ਜਾਂ ਹੋਰ ਚੀਜ਼ ਨਹੀਂ ਹੈ। ਪਹਿਲੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਕਿ ਸਾਡਾ ਖਜ਼ਾਨਾ ਖਾਲੀ ਹੈ, ਲੇਕਿਨ ਜਦ ਦੀ ਮਾਨ ਸਰਕਾਰ ਆਈ ਹੈ ਉਹਨਾਂ ਨੇ ਕਦੀ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ। ਇਸ ਇਹ ਇਹ ਜੋ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਸਕੀਮ ਹੈ, ਇਹ ਵੀ ਬਹੁਤ ਹੀ ਜਲਦੀ ਸ਼ੁਰੂ ਹੋਣ ਵਾਲੀ ਹੈ ਜੀ।
ਛੇ ਨੰਬਰ ਵਾਰਡ।
ਕੰਮ ਸੀਗਾ ਅੱਜ ਇੱਥੇ, ਕੀ ਕੰਮ ਆਏ ਸੀਗੇ?
ਐਸਸੀ ਸਰਟੀਫਿਕੇਟ ਬਣਾਉਣਾ ਸੀ।
ਇਹ ਸਰਟੀਫਿਕੇਟ ਬਣ ਗਿਆ?
ਹਾਂਜੀ।
ਕਿਹੜਾ ਸਰਟੀਫਿਕੇਟ ਸੀਗਾ ਜੀ?
ਐਸਸੀ ਸਰਟੀਫਿਕੇਟ ਜੀ।
ਕਿੰਨਾ ਕੁ ਸਮਾਂ ਲੱਗਿਆ?
ਹਾਂ, ਦਸ ਪੰਦਰਾਂ ਮਿੰਟ ਲੱਗੇ।
ਤੇ ਪਹਿਲਾਂ ਕਦੀ ਇੱਦਾਂ ਹੋਇਆ ਸਰਕਾਰ ਵੱਲੋਂ ਇੱਦਾਂ ਕਦੀ ਕੰਮ ਕਰਵਾਇਆ ਗਿਆ ਪਹਿਲਾਂ?
ਨਹੀਂ ਜੀ। ਨਹੀਂ ਜੀ, ਪਹਿਲੀ ਵਾਰ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਤੇ ਆਮ ਪਬਲਿਕ ਨੂੰ ਤੇ ਮੌਜੂਦਾ ਸਰਕਾਰ ਨੂੰ?
ਵਧੀਆ ਕੰਮ ਕਰ ਰਹੇ ਜੀ।
ਇਹ ਅੱਧਾ ਘੰਟਾ ਹੋ ਗਿਆ।
ਅੱਛਾ, ਕੀ ਕਹਿੰਦੇ ਤੁਹਾਨੂੰ ਆਧਾਰ ਕਾਰਡ ਵਾਲੇ?
ਉਹ ਕਹਿੰਦੇ ਮਸ਼ੀਨ ਨਹੀਂ ਚੱਲਦੀ।
ਕਿੰਨੀ ਦੇਰ ਹੋ ਗਈ ਨਹੀਂ ਮਸ਼ੀਨ ਚੱਲਦੀ?
ਉਹ ਪਤਾ ਨਹੀਂ ਹੁਣ ਤਾਂ ਉਹ ਕਹਿੰਦੇ ਬੰਦ ਪਈ ਆ।
ਬੰਦ ਪਈ ਆ। ਅੱਜ ਇਹ ਕੈਂਪ ਲੱਗਿਆ ਵਾ ਤੇ ਸੇਵਾ ਨਿਭਾ ਰਹੇ ਹੋ, ਕਿਹੜੇ ਕਿਹੜੇ ਕੰਮ ਹੋ ਰਹੇ ਇੱਥੇ?
ਅਸੀਂ ਜਨਮ ਤੇ ਮੌਤ ਸਰਟੀਫਿਕੇਟ ਬਣਾ ਰਹੇ ਹਾਂ ਜੀ ਇੱਥੇ।
ਕੈਮਰੇ ਕੈਮਰੇ ਵੱਲ ਦੇਖੋ। ਹਾਂਜੀ।
ਜਨਮ ਤੇ ਮੌਤ ਸਰਟੀਫਿਕੇਟਾਂ ਦਾ ਇਹ ਕੈਂਪ ਲੱਗਿਆ ਜੀ ਸਾਡੇ ਵੱਲੋਂ ਨਗਰ ਨੌ ਵਜੇ ਤੋਂ ਸਵੇਰੇ ਲੱਗਿਆ ਜੀ।
ਕਿੰਨੇ ਵਜੇ ਦਾ ਕੈਂਪ ਲੱਗਿਆ ਜੀ? ਸਵੇਰੇ ਨੌ ਤੋਂ ਕਿੰਨੇ ਵਜੇ ਤੱਕ ਹੈਗਾ?
ਹਾਂਜੀ, ਅਸੀਂ ਜਿੰਨਾ ਚਿਰ ਲੋਕ ਪਬਲਿਕ ਹੈ ਆਈ ਜਾਊਗੀ, ਅਸੀਂ ਕਰੀ ਜਾਣਾ ਜੀ ਕੰਮ।
ਕਿੰਨੇ ਕੁ ਲੋਕ ਸਵੇਰ ਦੇ ਆ ਚੁੱਕੇ ਇੱਥੇ?
ਸਵੇਰ ਦੇ ਲਗਭਗ ਚਾਰ ਤੋਂ ਪੰਜ ਸੌ ਬੰਦਾ ਆ ਚੁੱਕਿਆ ਜੀ ਸਾਰੇ ਟੋਟਲ ਕੈਂਪ ਦੇ ਵਿੱਚ।
ਜਿੱਦਾਂ ਕੈਂਪ ਤੁਸੀਂ ਲਾ ਰਹੇ ਆ, ਆਉਣ ਵਾਲੇ ਦਿਨਾਂ 'ਚ ਕੈਂਪ ਲਗਾਤਾਰ ਲੱਗਣਗੇ?
ਹਾਂਜੀ ਹਾਂਜੀ, ਲਗਾਤਾਰ ਹੀ ਲੱਗ ਰਹੇ ਨੇ ਜੀ।
ਕਈ ਵਾਰ ਲੋਕ ਉੱਥੇ ਨਹੀਂ ਜਾ ਸਕਦੇ ਕੈਂਪਾਂ 'ਚ, ਉਹਨਾਂ ਦਾ ਕੰਮ ਕਰ ਰਹੇ ਹੋ ਸਾਰਿਆਂ ਦਾ, ਤੇ ਅੱਜ ਨਾਲ ਦੀ ਨਾਲ ਆਨਲਾਈਨ ਹੋ ਰਿਹਾ ਹੈ?
ਹਾਂਜੀ, ਨਾਲ ਦੀ ਨਾਲ ਕੰਮ ਹੋ ਰਿਹਾ। ਜਿਹੜਾ ਕੋਈ
ਅੱਛਾ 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 ਸਰ, ਇੱਕ ਮੈਨੂੰ ਹੋਰ ਦੱਸੋ ਕਿ ਜਿਹੜਾ ਇਹ ਜਨਮ ਸਰਟੀਫਿਕੇਟ ਜਾਂ ਮੌਤ ਸਰਟੀਫਿਕੇਟ ਆਪਾਂ ਬਣਾ ਕੇ ਦਿੰਦੇ ਹਾਂ, ਇਹ ਕਿੰਨੇ ਕੁ ਦਿਨਾਂ ਤੱਕ ਬਣ ਕੇ ਆ ਜਾਂਦਾ ਹੈ?
ਜਿਹੜੇ ਇੱਥੇ ਅਪਲਾਈ ਹੁੰਦੇ ਆ ਤਾਂ ਜਦੇ ਬਣਾਉਂਦੇ ਆ, ਜੇ ਗੌਰਮੈਂਟ ਦੇ ਇੰਸਟਰਕਸ਼ਨ ਜਿਹੜਾ ਅਪਲਾਈ ਕਰਦਾ ਉਹਨੂੰ ਪੰਦਰਾਂ ਦਿਨ ਦਾ ਟਾਈਮ ਹੁੰਦਾ ਜੀ।
ਤੇ ਜਿਹੜੇ ਉਰੇ ਹੋ ਰਹੇ ਆ, ਉਹ ਕਿੰਨੇ ਦਿਨਾਂ 'ਚ ਹੋ ਜਾਣਗੇ?
ਇਹ ਨਾਲ ਦੀ ਨਾਲ ਕਰੀ ਜਾ ਰਹੇ ਜੀ, ਇਹ ਤਾਂ ਨਾਲ ਦੀ ਨਾਲ।
ਨਾਲ ਦੇ ਨਾਲ। ਪਰ ਸਰ, ਜਦੋਂ ਬੰਦਾ ਡਿਪਾਰਟਮੈਂਟ 'ਚ ਜਾਂਦਾ, ਉੱਥੇ ਪੰਦਰਾਂ ਦਿਨ, ਮਹੀਨਾ, ਦੋ ਮਹੀਨੇ, ਇਹ ਕਿਉਂ
ਉਹ ਉਹ ਇੱਥੇ ਫਿਰ ਰੇਅਰ ਹੁੰਦੇ ਨੇ, ਦੋ ਚਾਰ ਪੰਜ ਦਸ ਹੋ ਗਏ ਬਣਾਤੇ ਜਿਹੜੇ। ਹੁਣ ਜੇ ਇੱਥੇ ਵੀ ਸੌ ਦੋ ਸੌ ਹੋਊਗਾ ਫੇਰ ਤਾਂ ਟਾਈਮ ਨਹੀਂ ਬਣਨਾ ਨਾ ਜੀ, ਠੀਕ ਹੈ ਨਾ ਜੀ।
ਕਾਰਪੋਰੇਸ਼ਨ ਜ਼ੋਨ ਏ ਵਿੱਚੋਂ। ਹਾਂਜੀ ਮੈਮ।
ਕੀ ਕੀ ਤੁਸੀਂ ਅੱਜ ਕਿਸ ਕਿਸ ਸੁਵਿਧਾਵਾਂ ਦੇ ਬਾਰੇ ਤੁਸੀਂ
ਇਸ 'ਚ ਮੈਮ ਨੂਲਮ ਡਿਪਾਰਟਮੈਂਟ ਪੀ ਸਵੈਨਿਧੀ ਦਾ ਕੈਂਪ ਹੈ ਔਰ ਪਲੱਸ ਵਿਸ਼ਵਕਰਮਾ ਸਕੀਮ ਦਾ।
ਕੈਮਰੇ 'ਚ ਕੈਮਰੇ 'ਚ ਇੱਧਰ ਇੱਧਰ ਵੀ ਦੇਖੋ, ਦੋਨੇ ਪਾਸੇ ਦੇਖੋ।
ਹਾਂਜੀ
ਤੇ ਜਿਹੜੇ ਸਵੈ ਨਿਧੀ ਵਾਲਾ ਵਾ, ਇਹਦੇ ਵਿੱਚ ਕੀ ਕੀ?
ਮੈਮ, ਇਹਦੇ ਵਿੱਚ ਇਹ ਦਸ ਹਜ਼ਾਰ ਦਾ ਲੋਨ ਹੁੰਦਾ, ਰੇਹੜੀ ਫੜੀ ਵਾਲਿਆਂ ਦਾ ਲੋਨ ਹੈ ਇਹ। ਉਹਨਾਂ ਦਾ ਆਧਾਰ ਕਾਰਡ ਨੰਬਰ ਲਿੰਕ ਹੋਣਾ ਚਾਹੀਦਾ ਔਰ ਬੈਂਕ ਸਰਕਾਰੀ ਹੋਣੀ ਚਾਹੀਦੀ ਹੈ। ਦਸ ਹਜ਼ਾਰ ਤੋਂ ਬਾਅਦ ਵੀਹ ਹਜ਼ਾਰ ਦਾ ਮਿਲਦਾ, ਵੀਹ ਹਜ਼ਾਰ ਤੋਂ ਬਾਅਦ ਪੰਜਾਹ ਹਜ਼ਾਰ ਦਾ ਮਿਲਦਾ।
ਇਹ ਬੈਂਕਾਂ ਵਾਲੇ ਵੀ ਕੋਈ ਪੈਸੇ ਕੱਟਦੇ ਇਹਦੇ ਵਿੱਚ?
ਨਹੀਂ ਸਰ, ਕੋਈ ਪੈਸਾ ਨਹੀਂ। ਇੱਥੇ ਸਬਸਿਡੀ ਵੀ ਆਉਂਦੀ ਹੈ।
ਕਈ ਵਾਰ ਕਈ ਵਾਰ ਬੈਂਕ ਵਾਲੇ ਕਹਿੰਦੇ ਵੀ ਦੋ ਹਜ਼ਾਰ ਰੁਪਇਆ ਦੇ ਵਿੱਚੋਂ ਕੱਟ ਕੇ ਮਿਲੂਗਾ ਜਾਂ ਕਿੱਦਾਂ।
ਨਹੀਂ ਸਰ, ਇੱਦਾਂ ਕੋਈ ਨਹੀਂ। ਇੱਕ ਅੱਧੀ ਬੈਂਕ ਦੀ ਪ੍ਰੋਬਲਮ ਆਈ ਸੀ, ਪਰ ਅਸੀਂ ਰੀਸੋਲਵ ਕਰ ਦਿੱਤੀ ਸੀ ਉਹਨਾਂ ਦੀ।
ਹੁਣ ਠੀਕ ਹੋ ਗਈ ਜੀ ਇਹ ਪ੍ਰੋਬਲਮ?
ਇਸ ਤੋਂ ਇਲਾਵਾ ਜਿਹੜੇ ਇਸ ਤੋਂ ਇਲਾਵਾ ਜਿਹੜੇ ਸੈਲਫ ਹੈਲਪ ਗਰੁੱਪ ਬਣਾ ਰਹੇ ਹੋ, ਉਹਦੇ ਵਿੱਚ ਕੀ ਸੁਵਿਧਾ ਹੋਊਗੀ?
ਹਾਂਜੀ ਹਾਂਜੀ ਮੈਮ, ਉਹਦੇ ਵਿੱਚ ਇਹ ਹੈ ਕਿ ਦਸ ਲੇਡੀਜ਼ ਦਾ ਗਰੁੱਪ ਬਣਦਾ, ਉਸ ਤੋਂ ਬਾਅਦ ਉਹਨਾਂ ਨੂੰ ਦਸ ਹਜ਼ਾਰ ਦਾ ਫੰਡ ਆਉਂਦਾ। ਜਦੋਂ ਗਰੁੱਪ ਅੱਛੀ ਤਰ੍ਹਾਂ ਚਲਾਉਣ, ਹੁਣ ਦੋ ਲੱਖ ਦਾ ਲੋਨ ਸਟਾਰਟ ਹੋ ਚੁੱਕਾ ਹੈ ਤੇ ਨੈਕਸਟ ਵੀਕ ਅਸੀਂ ਉਹਨਾਂ ਦੀ ਲੈ ਰਹੇ ਹਾਂ ਫਾਰਮ। ਉਸ ਤੋਂ ਬਾਅਦ ਉਹਨਾਂ ਦੇ ਦੋ ਲੱਖ ਦਾ ਜੋ, ਪਰ ਕੰਮ ਜੈਨੂਇਨ ਹੋਣਾ ਚਾਹੀਦਾ, ਕੰਮ ਤੇ ਬਿਹਾਫ ਤੇ ਉਹਨਾਂ ਨੂੰ ਲੋਨ ਮਿਲੇਗਾ ਦੋ ਲੱਖ ਦਾ।
ਇੱਕ ਜਿਹੜਾ ਹੁਣ ਹੋਰ ਚੱਲਿਆ ਹੈਗਾ, ਕਿਸ਼ਤੀ ਬਣਾਉਣ ਵਾਲੇ, ਜਾਲ ਬਣਾਉਣ ਵਾਲੇ, ਇਹਨਾਂ ਦਾ ਇੱਕ ਲੱਖ ਤੱਕ ਚੱਲ ਰਿਹਾ ਹੈ।
ਹਾਂਜੀ ਮੈਮ, ਵਿਸ਼ਵਕਰਮਾ ਸਕੀਮ ਆਈ ਹੈ ਹੁਣ ਸਾਡੇ ਕੋਲ। ਉਹਦੇ ਵਿੱਚ ਵੀ ਇਹ ਹੈ ਕਿ ਹੱਥ ਨਾਲ ਬੰਦਾ ਕੰਮ ਕਰਦਾ ਹੋਵੇ, ਜਿੱਦਾਂ ਝਾੜੂ ਜਾਂ ਧੋਬੀ ਜਾਂ ਦਰਜੀ, ਸਲੂਨ ਹੈ, ਇਹ ਕੰਮ ਹੱਥ ਨਾਲ ਜਿਹੜਾ ਕਰਦਾ, ਉਹਨਾਂ ਲਈ ਤਿੰਨ ਲੱਖ ਦੀ ਸਕੀਮ ਮਿਲੇਗੀ। ਪਹਿਲੇ ਉਹਨਾਂ ਨੂੰ ਇੱਕ ਲੱਖ ਰੁਪਏ ਮਿਲੇਗਾ, ਜੋ ਕਿ ਉਹਨਾਂ ਨੇ ਅਠਾਰਾਂ ਮਹੀਨੇ 'ਚ ਵਾਪਸ ਕਰਨਾ, ਪੰਜ ਪਰਸੈਂਟ ਵਿਆਜ ਹੈ ਇਹਦੀ। ਉਸ ਤੋਂ ਬਾਅਦ ਉਹਨਾਂ ਨੂੰ ਦੋ ਲੱਖ ਮਿਲੇਗਾ। ਇਹ ਸੀ ਐਸ ਸੀ ਸੈਂਟਰ ਅਪਲਾਈ ਹੁੰਦੇ ਆ।
ਮੈਡਮ, ਇਹ ਕਿਹੜੇ ਕੰਮ ਹੈ ਇਹ? ਜਿੱਦਾਂ ਹੁਣ ਵੋਟਾਂ ਅੱਗੇ ਆ ਰਹੀਆਂ ਐਮਪੀ ਦੀਆਂ, ਉਹਦੇ ਕਰਕੇ ਤਾਂ ਨਹੀਂ? ਵੋ- ਵੋਟਾਂ ਤੋਂ ਬਾਅਦ ਵੀ ਹੋਊਗੇ?
ਨਹੀਂ ਸਰ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਇੱਕ।
ਵੋਟਾਂ ਤੋਂ ਬਾਅਦ ਵੀ ਹੋਣਗੇ ਕੰਮ ਇਹ?
ਤੇ ਇਹ ਜਿਹੜੀ ਸਕੀਮਾਂ, ਇਹ ਸਾਰੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ ਨਾ, ਅਹ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਠੀਕ ਹੈ ਜੀ, thank you.
ਹਾਂਜੀ ਹਾਂਜੀ ਸਰ। ਹਾਂਜੀ ਮੈਮ, ਹਾਂਜੀ। ਨਹੀਂ ਮੈਮ, ਨਹੀਂ। Okay ma'am, thank.